ਚੱਪਲਾਂ ਤਾਂ ਉਹੀ ਪਵਾ ਲਿਆਉਣੇ ਨੇ।
ਚੱਪਾਂ ਜੁੱਤੀ ਲੈ ਕੇ ਜਾਊਂ ਅੱਜ, ਚੱਪਲਾਂ ਨਹੀਂ ਪਾਉਣੀਆਂ।
ਹਾਂ,
ਹਾਂ
ਚੱਪਲਾਂ ਲਾਈਆਂ
ਬੱਕਰੀਆਂ ਵੇਚ ਕੇ।
ਹਾਂ, ਜੁੱਤੀ ਲੈਣੀ ਆ ਨੋਕਾਂ ਵਾਲੀ ਅੱਜ।
ਆ ਫੜ ਸਾਢੇ ਸੋਲਾਂ ਬੱਕਰੀਆਂ ਦੇ।
ਦੱਸ। ਨਹੀਂ ਵੀਰੇ,
ਹਾਂ
ਬਾਹਲਾ ਕਰਦਾ, ਪੰਜ ਸੌ ਹੋਰ ਘੱਟ ਦੇ ਦੀ, ਇਦੋਂ ਨਹੀਂ ਦੇਣੀ।
ਤੂੰ ਪੰਜ ਸੌ ਹੋਰ ਲੈ ਲੈ ਯਾਰ।
ਨਹੀਂ ਵੀਰੇ, ਨਹੀਂ ਵੀਰੇ, ਨਹੀਂ, ਉਹ ਜਮਾ ਹੀ ਨਹੀਂ ਯਾਰ।
ਸਤਾਰਾਂ ਨੂੰ ਦੇ ਬੱਕਰੀਆਂ। ਫੜ ਲਾ ਓਏ ਨੀਲੇ, ਨੀਲੇ ਮੇਰੀ ਗੱਲ ਤਾਂ ਸੁਣ ਲਾ, ਐਵੇਂ ਭੱਜੀ ਜੀ ਜਾਨਾ ਪਰੇ ਕੀ ਫਾਇਦਾ, ਭੱਜੇ ਤੇ ਸੌਦਾ ਹੋ ਜੂ, ਫਿਰ ਤਾਂ ਘਰੇ ਹੀ ਰਹਿ ਪੈਂਦਾ ਜੇ ਤੂੰ ਨਹੀਂ ਸੌਦਾ ਕਰਨਾ।
ਹੂੰ, ਦੱਸ ਦੱਸ। ਨਹੀਂ, ਮੈਂ ਕਿਹਾ ਮੈਂ ਵੀ ਦੇਖਿਆ ਵਾ ਰੰਗ ਢੰਗ, ਰੋਜ਼ ਪਿੱਪਲ ਤੇ ਚਾੜ ਦਿੰਦੇ ਆ, ਵੱਢੀ ਚੱਲ।
ਨਹੀਂ ਮੁੱਲ ਲਵਾਉਣਾ ਤੂੰ ਪਿੱਛੇ ਹੋ ਕੇ ਖੜ ਜਾ ਫਿਰ, ਮੁੱਲ ਦਾ ਲਵਾ ਤੂੰ, ਤੈਨੂੰ ਬੈਟ ਮਹਿੰਦਿਆਂ ਦੇ ਸਾਢੇ ਸਤਾਰੀ ਬੱਕਰੀਆਂ ਦੇ।
ਨਹੀਂ ਵੀਰੇ,
ਹਾਂ ਅਠਾਰੀ ਬੱਕਰੀਆਂ ਦੇ ਜਾ ਹੁਣ, ਪਾਲਾ ਜੇਬ 'ਚ ਹੁਣ ਚੁੱਪ ਕਰਕੇ ਪਾਲਾ ਹੁਣ।
ਨਹੀਂ ਵੀਰੇ, ਨਹੀਂ, ਜਮਾ ਹੀ ਨਹੀਂ ਵੀਰੇ।
ਉਹ ਫੰਡਰ ਗੱਬਣ ਸਾਰਾ ਕੁਝ ਵਿੱਚ ਹੀ ਆ ਹੁਣ, ਫੜ ਲਾ।
ਸਭ ਇੱਥੇ ਹੀ ਨੇ, ਕੋਈ ਨਹੀਂ, ਇੱਕ ਦੇ ਰੱਸੇ ਹੀ ਜਾਣਗੀਆਂ।
ਕਹਿੰਦਾ ਟਾਈ ਨਹੀਂ ਆਪਾਂ ਯਾਰ।
ਇਹ ਪੱਚੀ ਤੋਂ ਥੱਲੇ ਵੀ ਨਹੀਂ ਦੇਣੀਆਂ, ਮੈਂ ਗੱਲ ਮੁਕਾਤੀ।
ਗੱਲ ਹੀ ਮੁਕਾ। ਚੱਲ
ਉੱਨੀ ਹਜ਼ਾਰ ਨੂੰ ਦੇਣੀ ਆ, ਵੀਹ ਨੂੰ ਦੇਣੀ ਆ, ਚੱਕ ਫੇਰ ਠੀਕ ਆ।
ਨਹੀਂ ਵੀਰੇ,
ਨਹੀਂ, ਖਾਲੀ ਆ ਬੱਕਰੀ।
ਉਰਾ ਕਰ ਇਹਨੂੰ।
ਚੱਲ ਆਪਾਂ ਯਾਰ ਆਪਦੇ ਸ਼ਹਿਰ ਨਹੀਂ ਲੈਂਦੇ, ਠੀਕ ਨਹੀਂ ਵੀਰੇ?
ਹਾਂ ਹਾਂ,
ਹੋਰ ਵੀਰੇ?
ਆਪਦੇ ਸਿਰ ਕਿਉਂ ਨਹੀਂ ਲੈਣੀ ਹੈਗੀ ਬੱਕਰੀ?
ਨਹੀਂ, ਆਪਾਂ ਵੀਰੇ ਤੁਹਾਨੂੰ ਕਹਿੰਨੇ ਆਪਾਂ ਖਾਲੀ ਕਹਿ ਕੇ ਵੇਚਾਂਗੇ।
ਤੇਰੀ ਤਾਂ ਹੈਗੀ ਆ। ਚੱਲ ਨੰਗੇ ਪੈਰੀ ਫਿਰਦਾ ਦੇਖਿਆ ਇੰਨੀ ਠੰਡ ਚ ਇਹ।
ਹਾਂ, ਉਹ ਪਾਉਣੀ ਆ ਜੀ।
ਚੱਲ
ਕੀ ਮੁੱਲ ਕੀ ਇਹਦਾ?
ਇਹਦਾ ਤੀਹ ਹਜ਼ਾਰ ਲਾਉਂ ਬਾਬਾ। ਦੂਜੇ ਸੂਣਾ ਇਹਨਾਂ ਨੇ ਸਾਰੀਆਂ ਨੇ, ਇੱਕ ਬੱਕਰੀ ਇਹਨਾਂ 'ਚ ਵੱਡੀ ਉਹ ਪਰਲੀ ਨਹੀਂ। ਆ ਵੀ ਦੂਜੇ ਸੂਣੀਆਂ ਪੱਠ ਆ ਵੀ, ਆ ਵੀ, ਆ ਵੀ, ਆ ਬੱਕਰੀ ਥੋੜ ਦੂਜੇ ਸੂਣਾ ਉਹਨੇ। ਕੋਈ ਦੰਦ ਨਹੀਂ ਲੱਗੇ ਹੋਏ, ਕੋਈ ਹੋਰ ਨਹੀਂ,
ਕਿਸੇ ਦੇ ਵੀ ਨੀ ਲੱਗੇ ਚਾਰਾਂ ਪੰਜਾਂ ਚੋਂ।
ਕਿਸੇ ਦੇ ਵੀ ਨਹੀਂ ਯਾਰ ਵੀਰੇ। ਹੈ ਤਾਂ ਦੂਜੇ ਸੂਏ ਸੂਣਾ ਇਹਨਾਂ ਨੇ।
ਕਿੰਨੇ ਮਹੀਨੇ ਦੀ ਗੱਭਣ ਕਹਿਣਾ ਕਾਲੀ?
ਕਾਲੀ ਦੀ ਵੀਰੇ ਆਪਾਂ ਹੈ ਤਾਂ ਹੈਗੀ ਆ ਦੋ ਢਾਈਆਂ ਮਹੀਨੇ ਦੀ ਗੱਭਣ ਇਹ, ਪਰ ਆਪਾਂ ਇਹਦੀ ਗਾਰੰਟੀ ਨਹੀਂ ਲੈਂਦੇ, ਆ ਬੱਕਰੀਆਂ ਦੀ ਗਾਰੰਟੀ ਆ।
ਹੂੰ, ਪਹਿਲਾਂ ਸੂਪ ਹੀ ਇਹ ਪੱਟ।
ਹਾਂ, ਸੂਈ ਹੋਈ ਇੱਕ ਗੇਰੀ।
ਹੂੰ, ਦੁੱਧ ਦਿੰਦੀ ਹੁਣ?
ਹੁਣ ਹੈਗਾ ਵੀਰੇ ਥੋੜਾ ਜਿਹਾ ਪਾਈਆ ਖੰਡ ਕੀ ਆ, ਮੈਂ ਤੈਨੂੰ ਕਹਿ ਦੇਵਾਂ,
ਦੇਖੋ ਪਾਲ ਖੜ ਗਏ ਹੁਣ ਤੁਸੀਂ
ਅੱਛਾ,
ਉਹ ਵੀ ਦੂਏ ਦੋ ਤਿੰਨ ਡੰਗਾਂ ਬਾਅਦ ਹੁੰਦਾ ਇੰਨਾ।
ਹੈਂ?
ਵਾਟਾਂ ਹੀ ਦੂਰ ਦੀਆਂ
ਬਾਟਾ ਦੂਰ ਦੇ ਨੇੜੇ ਕਰ ਲੈ, ਜੇ ਤੁਰੋਗੇ ਫੇਰ ਹੀ ਨੇੜੇ ਹੋਊ।
ਨੇੜੇ ਕਰਨੇ ਹੀ ਨਹੀਂ ਲੀਲੇ ਨੇ,
ਨੇੜੇ ਕਰ ਲਓ ਨੀਲਾ। ਇਹ ਵੀ ਤੁਹਾਨੂੰ ਦੱਸਦਾ, ਅੱਜ ਚੱਪਲਾਂ ਲੈਣੀਆਂ ਉਹਨੇ ਨਵੀਆਂ ਅੱਜ।
ਚੱਪਲਾਂ ਤਾਂ ਉਹੀ ਪਵਾ ਲਿਆਉਣੇ ਨੇ,
ਚੱਪਾਂ ਜੁੱਤੀ ਲੈ ਕੇ ਜਾਊਂ ਅੱਜ, ਚੱਪਲਾਂ ਨਹੀਂ ਪਾਉਣੀਆਂ।
ਹਾਂ,
ਹਾਂ
ਚੱਪਲਾਂ ਲਾਈਆਂ।
ਬੱਕਰੀਆਂ ਵੇਚ ਕੇ।
ਹਾਂ, ਜੁੱਤੀ ਲੈਣੀ ਆ ਨੋਕਾਂ ਵਾਲੀ ਅੱਜ।
ਕਹਿ ਦਿਓ ਤੁਸੀਂ ਕੋਈ ਵੀ ਬਾਰਾਂ ਬਾਰਾਂ ਹਜ਼ਾਰ ਤੇਰਾਂ ਤੇਰਾਂ ਹਜ਼ਾਰ ਕੁਛ ਤਾਂ ਬੋਲ, ਕੁਛ ਤਾਂ ਕਹਿ ਬਾਈ ਨੂੰ, ਪਤਾ ਤਾਂ ਲੱਗੇ ਮੁੱਲ ਦਾ।
ਬੰਨ ਦਿੰਨੇ ਆ, ਬੰਨ ਦਿੰਨੇ ਆ ਜੀ।
ਹਾਂ
ਚੱਲ ਯਾਰ ਪੰਜ ਹਜ਼ਾਰ ਪਚਵੰਜਾ ਸੌ ਲਾ ਮੁੰਡਿਆ।
ਆ ਗਏ ਆ ਗਏ ਬਾਬਾ ਜੀ।
ਹਾਂ, ਤੂੰ ਕਿੰਨਾ ਮੰਗਿਆ ਸਾਰੀਆਂ ਦਾ?
ਕੀ ਮੰਗਦਾ? ਪੰਜਾਂ ਦੀ ਪੁੱਛ ਲੈ, ਛੀਆਂ ਦਾ ਕਿਹੜੇ ਹੈਗੀਆਂ ਇਕੱਠੀਆਂ ਦੱਸ ਕੇ ਪੁੱਛ ਲੈ।
ਇਕੱਠੀਆਂ ਦਾ ਦੱਸ ਦੇ, ਮੈਂ ਵੀ ਨੂੰ ਦੱਸ ਦੇ, ਹੋਰ ਬੋਲ।
ਇਕੱਠੀਆਂ ਦਾ
ਹੂੰ,
ਇਕੱਠੀਆਂ ਦਾ ਦੇਖ ਲਾ ਆਪਦੇ ਹਿਸਾਬ ਨਾਲ ਹੀ।
ਮੈਂ ਤਾਂ ਦੇਖਣਾ ਤੇਰੀ ਚੀਜ਼ ਆ ਬਾਈ ਯਾਰ, ਦੱਸਣਾ ਤਾਂ ਐ ਆਗਾ।
ਹਾਂ, ਤੈਂ ਦੱਸਣਾਗਾ। ਉਰੇ ਆ ਮੈਂ ਵੀ।
ਇਕੱਠੀਆਂ ਅਠਾਈ ਅਠਾਈ ਹਜ਼ਾਰ ਨੂੰ ਦੇ ਦੂੰ। ਚੱਕ ਭਗਾ ਬਾਜੀ ਨਹੀਂ ਤੇਰੇ ਨਾਲ ਕਰਦਾ।
ਦੇਣ ਵਾਲਾ ਰੇਟ ਕਰ ਬਈ ਉਹਨੂੰ।
ਸਾਰ ਦੇਣ ਵਾਲਾ ਹੀ ਕਰਿਆ ਯਾਰ ਵੀਰੇ ਹੁਣ ਮੈਂ।
ਹੈ
ਚੌਦਾਂ ਹਜ਼ਾਰ ਨੂੰ ਪਾ ਲੈ ਫਿਰ,
ਨਾ ਉਹ ਵੀਰੇ,
ਕਿੰਨੇ ਯਾਰ ਨੂੰ?
ਚੌਦਾਂ ਹਜ਼ਾਰ ਨੂੰ।
ਮੈਂ ਤਾਂ ਤੈਨੂੰ ਸਾਰਾ ਰਾਹ ਛੱਡਤਾ ਆਪਾਂ ਤਾਂ। ਤੀਹ ਦੀ ਵੀ ਛੱਡ ਤੂੰ, ਪੈਂਤੀ ਦੀ ਵੀ ਛੱਡ, ਅਠਾਈ ਹਜ਼ਾਰ ਨੂੰ ਪਾ ਲਾ ਸਾਰੀਆਂ ਹੀ।
ਹੈ
ਉਰੇ ਆ ਮੈਂ ਵੀ, ਉਰੇ ਲਿਆ। ਕਿੰਨੇ ਯਾਰ ਨੂੰ?
ਚੌਦਾਂ ਹਜ਼ਾਰ ਨੂੰ ਕਹਤਾ ਬਾਈ ਨੇ।
ਲੈ ਬਾਈ ਚੌਦਾਂ ਨੂੰ।
ਇੰਨੇ ਨੂੰ ਤਾਂ ਵੀਰੇ ਮੇਮਣੇ ਵੇਚ ਕੇ ਇਦੋਂ ਦੁੱਗਣੀਆਂ ਵੇਚ ਦਾਂਗੇ।
ਹੂੰ
ਇਹ ਵਿਕਣਗੀਆਂ ਉਹ ਦੁੱਗਣਾ ਪਲਕੀ ਵਿਕਣਗੀਆਂ, ਅੱਜ ਤਾਂ ਵਿਕਦੀਆਂ ਨਹੀਂ ਐ ਵੀਰ।
ਹਾਂ, ਉਹ ਤਾਂ ਵਿਕ ਹੀ ਜਾਣੀ ਆ, ਉਹ ਤਾਂ ਕਹਿਣਗੇ ਹੀ।
ਅਸੀਂ ਵੀ ਗਾਹਾਂ ਵੇਚਣੀਆਂ ਨੇ ਵੀਰੇ, ਅਸੀਂ
ਹਾਂ,
ਹੂੰ
ਕਿਹੜਾ ਪੜਨ ਲਾਉਣੀਆਂ ਇਹ।
ਇੰਨੇ ਨੂੰ ਤਾਂ
ਯਾਨੀ ਕਿ ਥੱਲੇ ਜਾ ਕੇ ਦੱਸ ਅਗਲੇ ਨੂੰ, ਰੇਟ ਦੇਣ ਵਾਲਾ ਕੰਮ ਕਰ, ਇਹ ਤਾਂ ਹੈ ਨਹੀਂ।
ਤੈਨੂੰ ਦੱਸਤਾ ਦਿੱਤਾ ਯਾਰ ਮੈਂ ਰਾਹ ਹੀ ਦਾ
ਜੁੱਤੀ ਨੋਕਾਂ ਵਾਲੀ ਤੂੰ ਦੋ ਜੋੜੇ ਲੈ ਕੇ ਜਾਏਗਾ।
ਹਾਂ,
ਹੈਗੀਆਂ, ਮੈਂ ਪਾਈ ਹੋਈ ਨਹੀਂ ਹਜੇ।
ਅੱਛਾ, ਸਾਰੀਆਂ ਗੱਭਣਾਂ ਕਹਿ ਕੇ ਦੇਂਗਾ?
ਇੱਕ ਦੀ ਨਹੀਂ ਗਾਰੰਟੀ ਲੈਂਦਾ, ਬਾਕੀਆਂ ਦੀ ਮੈਂ ਗਾਰੰਟੀ ਆ।
ਖਾਲੀ ਗੱਪਣੇ ਯਾਰ, ਕੋਈ ਚੱਕਰ ਨਾ ਮੰਨ ਯਾਰ, ਅਸੀਂ ਬਣਦੇ ਨੀ ਯਾਰ, ਸਾਡੇ ਸਾਹਮਣੇ ਖੜੀਆਂ ਨੇ ਹੁਣ।
ਹੂੰ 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 ਦੇ ਦੋ।
ਸਾਰੀਆਂ ਗੱਭਣਾਂ ਨੇ ਕਹਿੰਦੇ।
ਆ ਬੰਦਾ ਆਇਆ ਹੁਣ ਤੈਨੂੰ ਬਈ, ਮਾਣ ਰੱਖੋ ਬੰਦੇ ਦਾ।
ਹੋਰ
ਕੁਛ ਵੀ ਨਹੀਂ ਚੈੱਕ ਕਰਨਾ ਹੈਗਾ।
ਦਾ ਇਹਨਾਂ ਦਾ ਭਰੋਸਾ ਇਹਨਾਂ ਦੀ ਆ ਬਾਈਆਂ ਤੇ ਯਾਰ।
ਅੱਛਾ ਅੱਛਾ,
ਸਾਡਾ ਵੀ ਮਾਣ ਰੱਖ ਲਵੇ, ਆਪਦਾ ਵੀ ਰੱਖ ਲਵੇ। ਕਿੰਨੇ ਬੰਦੇ ਸੁਣਦੇ ਆਪਾਂ ਤੁਹਾਡੀ ਮੋੜਦੇ ਨਹੀਂ।
ਉਰੇ ਆ ਜਾ ਫਿਰ, ਉਰੇ ਆ ਤੂੰ ਆ ਫਿਰ ਵੀ। ਕਿਉਂ ਚਾਚਾ, ਲਾ ਕਹਾਣੀ ਲਵੇ, ਤੇਰੇ ਬੰਦੇ ਨੇ ਤੋੜ ਤਾਂ ਦਿੱਤੀ ਗੱਲ, ਹੁਣ
ਦੱਸਣਾ ਤਾਂ ਇਹੀ ਨੇ ਬਾਈ ਨੇ ਯਾਰ।
ਦੱਸਣਾ ਤਾਂ ਇਹਨੇ ਨਾ।
ਤੈਨੂੰ ਦੱਸਤਾ ਦਿੱਤਾ ਯਾਰ ਜੀ, ਰਾਹ ਹੀ ਦਿੱਤਾ ਹੁਣ ਮੈਂ ਤੈਨੂੰ।
ਜੇ ਰਾਹ ਦਿੰਦਾ ਫਿਰ ਤਾਂ ਅਸੀਂ ਬੋਲ ਪਾਂਗੇ। ਹੈ ਰਾਹ ਨਹੀਂ ਦਿੱਤਾ ਹੈਗਾ ਯਾਰ।
ਗਾਂ ਵੇਚਣੀਆਂ ਯਾਰ ਆਪਾਂ ਤਾਂ ਬਾਈ ਯਾਰ।
ਦਿੱਤਾ ਨਹੀਂ ਹਜੇ, ਫੇਰ ਰਹਿਣ ਦੇ, ਕੋਈ ਨਹੀਂ, ਫੇਰ ਰਹਿਣ ਦੇ ਵੀਰੇ ਹਜੇ।
ਇਹਦਾ ਚੱਲੀ ਜਾਂਦਾ ਗੇੜੇ ਤਾਂ ਬਾਈ ਯਾਰ, ਇਹਦਾ ਗੇੜਾ ਚੱਲੀ ਜਾਂਦਾ ਬਾਈ, ਇਹਦਾ ਕੋਈ ਚੱਕਰ ਨਹੀਂ। ਤੇਰੀ ਚੀਜ਼ ਆ ਭਲਾ ਦੋ ਲੱਖ ਮੰਗ, ਕਿਉਂ ਵੀ।
ਹੈਗੀ ਢਾਈ ਢਾਈ ਮਹੀਨੇ ਦੀਆਂ ਗੱਭਣਾਂ ਨੇ ਸਾਰੀਆਂ।
ਹਾਂ ਵੀਰੇ, ਉੱਤੇ ਆ ਇਦੋਂ ਉੱਤੇ ਨੇ।
ਹੂੰ ਠੀਕ ਹੈ।
ਆਹ ਤਾਂ ਘੁਲੀਆਂ ਪਈਆਂ।
ਨਹੀਂ ਵੀਰੇ, ਇੰਨੇ ਨੂੰ ਤਾਂ ਮੇਮਣੀ ਵਿਕ ਜਾਂਦੀ ਆ।
ਉਹ ਯਾਰ ਤੂੰ ਰਾਹ ਪਾ ਦੇ, ਤੂੰ ਕਿਹੜਾ ਦੇਣੀ ਹੀ ਨਹੀਂ ਆ
ਹਾਂ,
ਯਾਰ। ਅਸੀਂ ਤਾਂ ਕਿਸੇ ਨੂੰ ਨਹੀਂ ਪੁੱਛਦੇ ਬਾਈ, ਕਿਉਂ ਬਾਈ? ਸਾਡੇ ਸਾਹਮਣੇ ਖੜੀਆਂ ਨੇ, ਕਿਹੜੀ ਗੱਲ ਆ ਤਾਂ ਬੋਲ ਪਾ ਕਰ ਰਾ।
ਨਹੀਂ, ਇਦੋਂ ਘੱਟ ਨਹੀਂ ਵੀਰੇ ਦੇਣੀ।
ਦਿਖਾਈ ਚੱਲ ਨਾਲ ਮੈਂ
ਕਿੱਦੂ ਘੱਟ ਨਹੀਂ ਦੇਣੀ ਆ?
ਤੈਨੂੰ ਦੱਸਤਾ ਦਿੱਤਾ ਨਾ ਵੀਰੇ,
ਪੰਦਰਾਂ ਦੀਆਂ ਦੇਣਾ,
ਚੱਕ ਇਹਦਾ ਬੰਦੇ ਨੇ ਚੱਕ ਯਾਰ।
ਮੈਂ ਛੱਬੀ ਦੀਆਂ ਵੀ ਨਹੀਂ ਦਿੰਦਾ ਵੀਰੇ ਤੈਨੂੰ,
ਚੱਲ ਤੇਰੀ ਚੀਜ਼ ਆ ਬਾਈ, ਫਿਰ ਰੱਖ ਰੱਖ ਹਾਂ,
ਫੇਰ ਤਾਂ ਕੰਮ ਉੱਪਰ ਹੈ।
ਛੱਬੀ ਦੀਆਂ ਵੀ ਨਹੀਂ ਦਿੰਦਾ ਤੈਨੂੰ ਮੈਂ।
ਚੱਲ ਤੇਰੀ ਚੀਜ਼ ਆ ਭਰਾ
ਇਹ ਕਿਹੜਾ ਬੁੱਢੀਆਂ ਵਾ, ਨਵੇਂ ਦੰਦ ਆ ਬੱਕਰੀਆਂ, ਦੂਜੇ ਦੂਜੇ ਸੂਣਾ ਹਜੇ ਲੈ
ਪੱਠਾਂ ਨੇ ਯਾਰ।
ਨਾ ਪੱਕੀਆਂ ਹੁੰਦੀਆਂ।
ਯਾਰ। ਬੁੱਢ ਅਸੀਂ ਬੁੱਢੀਆਂ ਕਹੇਗਾ, ਅਸੀਂ ਬੁੱਢੀਆਂ ਕਹੇਗਾ, ਕਿਉਂ ਵੀ?
ਇੰਨੇ ਨੂੰ ਤਾਂ ਇੰਨੇ ਨੂੰ ਤਾਂ ਪੱਕੀਆਂ ਨਹੀਂ ਮਿਲਦੀਆਂ ਵੀਰੇ, ਇੰਨੇ ਇੰਨੇ
ਸਹੀ ਗੱਲ ਆ।
ਇਹ ਦੰਦ ਵੀ ਨਹੀਂ ਪੱਟੇ।
ਨੂੰ ਤਾਂ ਪੱਕੀਆਂ ਨਹੀਂ ਦਿੰਦਾ ਅਗਲਾ, ਜਮਾਂ ਹੀ ਦੰਦ ਆ
ਹੂੰ ਥਣ ਵੀ ਨਹੀਂ ਦੇਖੇ।
ਕਿਵੇਂ ਕੀ ਦਿੰਦਾ ਬਾਈ?
ਬੱਕਰੀਆਂ।
ਕਿਵੇਂ
ਇੰਨੇ ਨੂੰ ਤਾਂ ਪੱਕੀਆਂ ਨਹੀਂ ਅਗਲਾ ਦਿੰਦਾ ਚੌਦਾਂ ਚੌਦਾਂ ਹਜ਼ਾਰ ਨੂੰ
ਦੰਦਾ ਕਿਉਂ ਨਹੀਂ? ਵਾਧੂ ਅਗਲਾ ਅੱਜ ਹੀ ਸਾਡੇ ਕੋਲ ਬੱਕਰੇ ਨੂੰ ਦਿੰਦੇ ਸੀ, ਤੋਰ ਦੇ ਯਾਰ, ਜਾ ਤੇਰੇ ਇਹੀ ਕੰਮ ਆਗਾ।
ਚਲੋ ਕੋਈ ਨਾ, ਮਿਲ ਜਾਣਗੇ।
ਹਾਂ,
ਉਹ ਦੇ ਦਿੰਦਾ ਅਗਲਾ, ਕੋਈ ਕਿਤੋਂ ਲੈ ਲਈ, ਕੋਈ
ਲਿਆ ਤੂੰ
ਕਦੋਂ ਇਕੱਠੀਆਂ
ਕਿਤੋਂ ਲੈ ਲਈ,
ਸਾਨੂੰ ਹੈ
ਲੈਨੇ ਆ?
ਪੱਕੀਆਂ
ਬਈ,
ਹੈ
ਬੱਕਰੀਆਂ।
ਸਾਨੂੰ ਦੇ ਪੰਦਰਾਂ ਪੰਦਰਾਂ ਦੀਆਂ ਪੰਜ ਦੇ ਦੇ।
ਕੌਣ? ਸਾਡੇ ਕੋਲ ਬੱਕਰੇ ਹੈ ਨਹੀਂ ਹੁਣ, ਅੱਜ ਲੈਣ ਆਏ ਆਂਗੇ।
ਕਿਉਂ ਬਈ?
ਚੱਕ ਖੜਾ
ਅੱਜ ਕੱਢੀਆਂ ਬੱਕਰੀਆਂ ਸਾਡੇ ਹੁਣ ਦੇ ਹੁਣੀ ਦੇ ਦਿੰਦੇ, ਐਦੂ ਵੱਡੀਆਂ ਵੀ ਦੇ ਦਿੰਦੇ ਆ ਬਾਈ ਯਾਰ।
ਇਹੋ ਜਿਹੀਆਂ ਹੁਣ ਐਡੀਆਂ ਐਡੀਆਂ ਜੇ
ਥੋੜੀ ਵੀ ਆਉਣ ਦੇ ਦੋਗੇ ਬਾਈ।
ਦੇ ਦਿਆਂਗੇ ਬੱਕਰੀਆਂ, ਕੋਈ ਚੱਕਰ ਨਾ ਮੰਨ ਯਾਰ, ਇਹੋ ਜਿਹੀ ਗੱਲ ਨਹੀਂ ਕਰ ਅੱਜ ਅੱਜ ਨਹੀਂ
ਪਰ ਹੁਣ ਜਾਤ ਪਾਤ ਦੀਆਂ
ਹਾਂ, ਐ ਮੇਰਾ ਟੈੜੀਆਂ
ਯਾਰ। ਜਾਤ ਪਾਤ ਦੀਆਂ ਲੈਂਦੇ ਅਸੀਂ, ਕਿਹੜਾ ਦੂਜੀਆਂ ਲੈਂਦੇ ਆਂਗੇ ਹੈ? ਜਾਤਾਂ ਪਾਤਾਂ ਦੀਆਂ ਲੈਂਦੇ ਆਂਗੇ, ਲੱਖਾਂ ਬੱਕਰੀ ਲੰਘ ਜਾਂਦੀ ਹੈਗੀ।
ਵਿੱਚ ਹੀ ਆ ਜਾਂਦੀ ਹੈ ਜਾਤ ਵੀ।
ਵਿੱਚ ਜਾਤ ਵੀ ਆ ਜਾਂਦੀ, ਮਾੜੀ ਵੀ ਆ ਜਾਂਦੀ, ਹਰ ਢੇਰੀ ਤਾਂ ਹੀ ਆਉਂਦੀਆਂ ਬਾਈ ਯਾਰ ਇਹ ਹੈ।
ਇਹਦਾ ਵੀਰੇ ਸਾਡੇ ਘਰ ਦੀਆਂ ਵੀਰੇ।
ਯਾਰ ਛੋਡੀਆਂ ਦਾ ਘਰ ਦੀਆਂ ਬਾਈ, ਅਸੀਂ ਤਾਂ ਵੇਚਣੀਆਂ, ਗੱਲ ਸਿੱਧੀ ਹੈ ਯਾਰ ਬਾਈ।
ਉਹ ਲਵੇ ਜੇ ਲਾ ਕੇ ਦੱਸ ਲੀਲੇ ਕਿੰਨੇ ਨੂੰ ਪਾਉਣਗਾ, ਲਵੇ ਜੇ ਲਾ ਕੇ ਦੱਸ।
ਉਹ ਪੁੱਛ, ਹੈਲੋ ਓਏ ਪੁੱਛ।
ਆ ਲਵੇ ਜੇ ਲਾ ਕੇ ਆ, ਐਵੇਂ ਕੀ ਫਾਇਦਾ ਹੁੰਦਾ? ਦੱਸ ਲੀਲੇ ਕਿੰਨੇ ਨੂੰ ਪਾਉਣਗਾ?
ਉਹ ਤਾਂ ਹੁਣ ਤੇਰਾ ਟਕਿਆ ਢੋਲ ਲੈਂਦਾ।
ਚੱਲ ਕਿਸੇ ਨੂੰ ਪੁੱਛਦੇ ਬਾਈ ਯਾਰ, ਅਸੀਂ ਤਾਂ ਕਿਸੇ ਨੂੰ ਨਹੀਂ ਪੁੱਛਦੇ ਹੈਗੇ ਯਾਰ। ਕਿਉਂ ਵੀ ਤੁਹਾਡੇ ਸੀ ਤਾਂ ਸਾਹਮਣੇ ਖੜਾ ਯਾਰ ਬਾਈ, ਕਿਹੜੀ ਗੱਲ ਆ ਗਈ?
ਹਾਂ
ਹਵਾ ਕੋਈ ਨਹੀਂ ਕਰਦੇ ਬਾਈ, ਅਸੀਂ ਕਿਹੜਾ ਚੋਰੀ ਲੈ ਜਾਣੀਆਂ ਬਾਈ, ਤੈਨੂੰ ਪੈਸੇ ਦੇ ਕੇ ਲੈ ਜਾਣੀਆਂ ਨੇ। ਕਿਉਂ ਵੱਡੇ ਬਾਈ,
ਉਹ ਲਾਣੇਦਾਰਾ ਤੂੰ ਚੁੱਪ ਕਰ
ਹੂੰ
ਹਵਾ ਵਾਲੀ ਗੱਲ ਕਿਹੜੀ ਕਰਨਾ ਤੂੰ ਯਾਰ? ਅਸੀਂ ਕਿਹੜਾ ਚੋਰੀ ਕਰਨੀ ਆ? ਪੈਸੇ ਦੇਣੇ ਆ ਬਾਈ ਤੈਨੂੰ, ਮੁਫਤ ਲਈ ਜਾਣੀਆਂ।
ਬਹੁਤ ਕਾ ਕਹਿੰਦੇ ਹੁੰਦੇ ਆ ਇੱਥੇ ਇੱਥੇ ਬਹੁਤ ਕੁਛ ਚੱਲਦਾ।
ਇਹ ਆਪਦੀ ਅਕਲਾਂ ਦੇਣੀਆਂ ਨੇ।
ਉਹੀ ਤਾਂ ਗੱਲ ਆ।
ਹਾਂ ਲਾਓ, ਤਰਸੇਮ ਲਾਓ, ਪੈਸੇ ਤਾਂ ਲਾਓ।
ਮੈਂ ਵੀ ਇੱਧਰ ਆ ਤੂੰ ਯਾਰ, ਇੱਧਰ ਆ।
ਲਾਈਏ ਸੋਲਾਂ ਹਜ਼ਾਰ, ਸੋਲਾਂ ਹਜ਼ਾਰ ਦੀ ਦਿੰਨਾ ਵੀਰੇ,
ਲਾ ਤੇ ਪਤਾ ਚੱਕ
ਨਹੀਂ ਵੀਰੇ,
ਹਜ਼ਾਰ ਹਜ਼ਾਰ ਰੁਪਈਆ ਪਾ ਦੋ ਵਾਰੀ।
ਕਹਿਤਾ ਕਹਿਤਾ ਚੱਕ।
ਉਹ ਦੇਣਿਆ ਕਿੰਨੇ ਨੂੰ ਆ ਲੀਲਿਆ?
ਤੈਨੂੰ ਪੱਕੀ ਦਾ ਦੱਸ
ਇੱਧਰ ਆ, ਇੱਧਰ ਤੂੰ ਉਰੇ ਆ। ਓਏ ਉਰੇ ਤਾਂ ਆ ਜਾ।
ਇਦੋਂ ਦਾ ਨਹੀਂ ਇੱਕ ਰੁਪਿਆ ਘੱਟ ਦੇਣੀ ਆ, ਇਦੋਂ ਨਹੀਂ ਇੱਕ ਰੁਪਿਆ ਘੱਟ ਦੇਣੀ
ਆ ਬੜੀ ਫਿਰਦਾ।
ਭੋਰਾ ਘੱਟ ਤੂੰ ਥੱਲੇ ਕਰ ਲੈ, ਵੱਧ ਜਾਣਗੇ, ਸੌਦਾ ਹੋ ਜੂ ਤੁਹਾਡਾ।
ਭਾਈ।
ਹਾਂ, ਗੱਲ ਕਰ
ਮੈਂ ਸਾਰਾ ਰਾਹ ਛੱਡ ਕੇ ਅਠਾਈ ਵੀ ਕਹਦਾ, ਅਠਾਈ ਤੋਂ ਅਖੀਰ ਛੱਬੀ ਤੇ ਆ ਗਿਆ, ਇਦੋਂ ਘੱਟ ਇੱਕ ਰੁਪਿਆ ਨਹੀਂ ਦੇਣੀ ਆ।
ਉਰੇ ਆ, ਉਰੇ ਆ, ਇੱਥੇ ਤਾਂ ਆ ਜਾ,
ਚੱਲ ਕੋਈ ਨਾ ਫਿਰ,
ਉਰੇ ਤਾਂ ਆ ਯਾਰ।
ਸੋਹਣੀ ਆ ਪੱਕੀ ਆਪਣੀ।
ਦੇ ਸੌਂ ਆ ਪੱਕੀ ਛੱਬੀ ਦੀ ਸੌ ਲੈ ਫੜ ਫਿਰ ਬਾਈ,
ਚੱਲ ਸੌਂ ਫਿਰ ਤਾਂ ਕੋਈ ਗੱਲ ਨੀ, ਫਿਰ ਰਹਿਣ ਦੇ ਫਿਰ, ਕੋਈ ਸੌਂ ਵਾਲਾ
ਤੇ ਫਿਰ ਤਾਂ ਛਾਂਟ ਛਾਂਟ ਕੱਢ ਕੇ ਲੈ ਕੇ ਜਾਊ ਅਗਲਾ।
ਪੱਕੀ ਸੌਂ ਆ ਕਹਿੰਦਾ ਮੇਰੀ। ਦੇਣੀਆਂ ਕਿੰਨੇ ਦੀਆਂ?
ਲੈ ਓਏ ਲੀਲੇ ਫੜ,
ਛੱਬੀ ਦੀਆਂ।
ਨਹੀਂ, ਮੈਂ ਕਿਹਾ ਜਮਾ ਹੀ ਨਹੀਂ ਯਾਰ, ਜਮਾ ਹੀ ਨਹੀਂ।
ਓ ਫੜ ਲਾ।
ਇੰਨੇ ਨੂੰ ਤਾਂ ਭੈਣ ਦੇਣੀਆਂ ਦੰਦ ਲੱਗੇ ਵਾਲੀਆਂ ਮਿਲ ਜਾਂਦੀਆਂ ਬੱਕਰੀਆਂ ਬੁੱਢੀਆਂ ਐ ਨਾ।
ਉਹ ਤੈਨੂੰ ਬੁੱਢੀਆਂ ਠੇਰੀਆਂ ਦਾ ਕਹਿੰਦੇ ਨਹੀਂ ਕੋਈ, ਤੈਨੂੰ ਕੋਈ ਬੁੱਢੇ ਠੇਰੀ ਕਹਿੰਦਾ ਕੋਈ?
ਫੇਰ ਇਹਦਾ ਨਵੇਂ ਹਾਣ ਆ ਜੇ ਦੋ ਸੂਏ ਪੁੱਟ ਕੇ ਚਾਰ ਇਹਨਾਂ ਦੇ ਫੇਰ।
ਇਹਦਾ ਦੱਸ ਦੇ ਵੀ ਕੋਈ ਬੁੱਢੀ ਠੇਰੀ ਕਹਿੰਦੇ ਆ।
ਇਹਨੂੰ ਥੱਲੇ ਲਾ ਉਹਨੂੰ, ਉਰੇ ਆ, ਥੱਲੇ ਉਤਰ ਗਿਆ, ਇੱਥੇ ਬਹਿ ਕੇ ਸੌਦਾ ਆਊਗਾ ਯਾਰ।
ਤੂੰ ਥੱਲੇ ਉੱਤਰ ਪਹਿਲਾਂ। ਆਹ ਪਹਿਲਾਂ
ਅੱਛਾ ਯਾਰ
ਇੱਥੇ ਆ ਤੂੰ, ਇੱਥੇ।
ਸੌਦਾ ਕਰੀਦਾ ਹੁੰਦਾ, ਐਵੇਂ ਅੜੀ ਦਾ ਨਹੀਂ ਹੁੰਦਾ।
ਹੂੰ
ਆ ਫੜ ਸਾਢੇ ਸੋਲਾਂ ਬੱਕਰੀਆਂ ਦੇ।
ਦੱਸ। ਨਹੀਂ ਵੀਰੇ,
ਹਾਂ,
ਬਾਹਲਾ ਕਰਦਾ, ਪੰਜ ਸੌ ਹੋਰ ਘੱਟ ਦੇ ਦੀ, ਇਦੋਂ ਨਹੀਂ ਦੇਣੀ।
ਤੂੰ ਪੰਜ ਸੌ ਹੋਰ ਲੈ ਲਾ ਯਾਰ।
ਨਹੀਂ ਵੀਰੇ, ਨਹੀਂ ਵੀਰੇ,
ਸਤਾਰਾਂ ਨੂੰ ਦੇ ਬੱਕਰੀਆਂ।
ਜਿਹੜੇ ਦੇਣੀਆਂ ਤਾਂ ਤੈਂ।
ਹਾਂ,
ਆਪਾਂ ਪਕਾ ਬਾਜੀ ਨਹੀਂ ਕਰੀ ਕੋਈ, ਪੈਂਤੀ ਨਹੀਂ ਮੰਗਾ, ਚਾਲੀ ਨਹੀਂ ਮੰਗਾ ਤੇਥੋਂ।
ਚੱਲ ਰਹਿਣੀ ਆ, ਰਹਿਣ ਦੇ ਫਿਰ, ਠੀਕ ਆ।
ਲੱਦ ਕੇ ਵੀ ਚਾਚਾ ਹੁਣ।
ਹੁਣ ਕਰਦਾ ਨੂੰ ਮੁੱਲ।
ਹੈ
ਉਹ ਲੈਣ ਦੇ, ਮਹਿੰਗੀਆਂ ਪੈ ਜਾਣਗੀਆਂ, ਬੱਟਾ ਮਹਿੰਗਾ ਹੋ ਜੂ।
ਹੈ ਆ ਲੈ ਫੜ ਲਾ ਓਏ ਨੀਲੇ ਨੀਲੇ, ਮੇਰੀ ਗੱਲ ਤਾਂ ਸੁਣ ਲਾ।
ਨਹੀਂ, ਉਹ ਜਮਾ ਹੀ ਨਹੀਂ ਯਾਰ।
ਐਵੇਂ ਭੱਜੀ ਜੀ ਜਾਨਾ ਪਰੇ, ਕੀ ਫਾਇਦਾ?
ਹੂੰ ਦੱਸ ਦੱਸ।
ਭੱਜੇ ਤੇ ਸੌਦਾ ਹੋ ਜੂ, ਫਿਰ ਤਾਂ ਘਰੇ ਹੀ ਰਹਿ ਪੈਂਦਾ ਜੇ ਤੂੰ ਨਹੀਂ ਸੌਦਾ ਕਰਨਾ।
ਨਹੀਂ, ਮੈਂ ਕਿਹਾ ਮੈਂ ਵੀ ਦੇਖਿਆਗਾ ਰੰਗ ਢੰਗ, ਰੋਜ਼ ਪਿੱਪਲ ਤੇ ਚਾੜ ਦਿੰਦੇ ਆ ਵੱਢੀ ਚੱਲ।
ਨਹੀਂ ਮੁੱਲ ਲਵਾਉਣਾ, ਤੂੰ ਪਿੱਛੇ ਹੋ ਕੇ ਖੜ ਜਾ ਫਿਰ। ਮੁੱਲ ਦਾ ਲਵਾ ਤੂੰ, ਤੈਨੂੰ ਬੈਟ ਮਹਿੰਦਿਆਂ ਦੇ ਸਾਢੇ ਸਤਾਰੀ ਬੱਕਰੀਆਂ ਦੇ।
ਨਹੀਂ ਵੀਰੇ, ਨਾ
ਹਾਂ,
ਯਾਰ ਰਹਿਣ ਦੇ ਫਿਰ,
ਜਮਾ ਹੀ ਨਹੀਂ।
ਚੱਲ ਕੋਈ ਨਾ।
ਉਹਦਾ ਮੇਲਾ ਦੇਖਣ ਆ ਗਿਆ ਮੈਂ, ਰੋਜ਼ ਪਿੱਪਲ ਤੇ ਚਾੜ ਦਿੰਦੇ ਆ।
ਉਹ ਕੋਈ ਨਾ, ਕਿਉਂ ਚਾਚਾ ਯਾਰ ਹੁਣ ਲਾਉਣ ਦੇ ਕੇਰਾਂ।
ਅਠਾਰਾਂ ਬੱਕਰੀਆਂ ਦੇ ਜਾ ਹੁਣ, ਪਾਲਾ ਜੇਬ 'ਚ ਹੁਣ ਚੁੱਪ ਕਰਕੇ ਪਾਲਾ ਹੁਣ।
ਨਹੀਂ ਵੀਰੇ, ਨਹੀਂ, ਜਮਾ ਹੀ ਨਹੀਂ ਵੀਰੇ।
ਉਹ ਫੰਡਰ ਗੱਬਣ ਸਾਰਾ ਕੁਝ ਵਿੱਚ ਹੀ ਆ ਹੁਣ,
ਸਭ ਐ ਕੋਈ ਨਾ ਕੋਈ ਨਹੀਂ,
ਚੱਲ ਕੋਈ ਨਾ, ਦੀ ਮਰਜ਼ੀ ਆ, ਤਾਂ
ਫੜ ਲਾ।
ਇੱਕ ਦੇ ਰੱਸੇ ਹੀ ਜਾਣ।
ਕਹਿੰਦਾ ਲਟਾਈ ਨਹੀਂ ਆਪਾਂ ਯਾਰ, ਤਾਂ ਕਹਿੰਦਾ ਸਾਡਾ ਕੋਈ ਗੱਲ ਨਹੀਂ, ਚੀਜ਼ ਆ ਬਾਈ ਦੀ।
ਆਹੋ ਯਾਰ, ਐਵੇਂ ਕੀ ਫਾਇਦਾ, ਫੜ ਲਾ ਹੁਣ, ਲੈ ਲਿਆ।
ਨਹੀਂ ਨਹੀਂ,
ਹਾਂ
ਵੇਚਣੀਆਂ ਆਪਾਂ ਵੀ, ਆਪਾਂ ਕਿਹੜਾ।
ਓਏ ਉਹਨੇ ਵੇਚਣੀਆਂ ਲੈ ਲਿਆ।
ਕੋਈ ਨਹੀਂ, ਵੇਚਣ ਲਈ ਲੈਂਦਾ ਅਗਲਾ, ਉਹਨੂੰ ਵੀ
ਉਰੇ ਆ ਬਾਈ, ਉਰੇ ਆ ਨੀਲੇ, ਉਰੇ
ਛੇ
ਉਹੀ ਨਾ ਦੇਣ,
ਆ, ਉਰੇ ਆ, ਉਰੇ
ਦੀਆਂ ਛੇ ਹੀ ਪਾਉਣੀਆਂ
ਮੈਨੂੰ ਵੀ ਦੇ ਦੇਣ ਤਾਂ ਦੇ ਦੂੰ।
ਆ।
ਚੱਲ।
ਕਿੰਨੇ ਰੁਪਏ ਨੂੰ ਕਰਤੀ ਬੱਕਰੀ?
ਅਠਾਰਾਂ ਨੂੰ ਕਰਤੀ ਯਾਰ।
ਅਠਾਰਾਂ ਹਜ਼ਾਰ ਲਾਤਾ ਇਹਨੇ ਯਾਰ, ਮੈਂ ਪੁੱਛਿਆ ਲਾ ਦੇ, ਲਾਤਾ, ਕੋਈ ਗੱਲ ਨਹੀਂ, ਡਾਉਣੀ ਵਾਲੇ ਬੰਦੇ ਦੀ।
ਐਂ ਕਰ ਬਾਈ, ਵੀਹ ਤੋਂ ਥੱਲੇ ਦੱਸ ਕਿੱਥੇ ਦੇਣੀ ਆ?
ਨਹੀਂ ਵੀਰੇ, ਇਹ ਪੱਚੀ ਤੋਂ ਥੱਲੇ ਵੀ ਨਹੀਂ ਦੇਣੀਆਂ ਮੈਂ, ਗੱਲ ਮੁਕਾਤੀ।
ਗੱਲ ਹੀ ਮੁਕਾ। ਚੱਲ
ਉੱਨੀ ਹਜ਼ਾਰ ਨੂੰ ਦੇਣੀ ਆ, ਵੀਹ ਨੂੰ ਦੇਣੀ ਆ, ਸ਼ੱਕ ਫੇਰ ਠੀਕ ਆ।
ਨਹੀਂ ਵੀਰੇ,
ਹੁਣ ਵੀਹ ਦੀ ਹੋਈ, ਵੀਹ ਦੀ ਮਨਜ਼ੂਰ ਸੀ।
ਬਸ ਹਾਂ।
ਚੱਲ ਆਪਾਂ ਵੀਹ ਤੋਂ ਥੱਲੇ ਕਹਿੰਦੇ ਵੀ ਭਾਈ ਅਗਲੇ ਨੂੰ ਰਾਹ ਇਹਨੇ ਵੀਹ ਕਰਤਾ।
ਨਹੀਂ ਨਹੀਂ ਵੀਰੇ, ਜਮਾ ਹੀ ਨਹੀਂ।
ਇਹ ਉਰੇ ਖੜਾ, ਖੜ ਜਾ, ਖੜ ਜਾ। ਬੰਦਾ ਕੈੜਾ ਬਹੁਤ ਹੈਗਾ ਇਹ, ਠੀਕ ਹੈ। ਅੱਜ ਮੈਂ ਕਿੰਨੇ ਵਾਰ ਸਮੇਂ ਬਾਅਦ ਆਇਆ ਮੰਡੀ ਤੇ?
ਅੱਜ ਤਾਂ ਜੀ ਹੋ ਗਏ ਪੰਜ ਛੇ ਮਹੀਨੇ ਹੋ ਗਏ ਜੱਦੇ ਹੀ ਆਏ ਹੋਏ ਆ।
ਪੰਜ ਛੇ ਆਇਆ, ਦੋ ਕੁ ਮਹੀਨੇ ਹੋਏ ਨੇ। ਦੋ ਕੁ ਮਹੀਨੇ ਹੋਏ ਨੇਗੇ।
ਦੋ ਹੋਏ ਆ, ਦੋ ਹੋਏ ਹੋਣੇ।
ਹਾਂ, ਦੋ ਹੋਏ ਹੋਣੇ, ਠੀਕ ਹੈ। ਨਹੀਂ ਐਂ ਦੱਸ, ਮਜ਼ਾਕ ਕਰਨਾ ਹੈ ਜਾਂ ਵੇਚਣੀਆਂ ਨੇ ਅੱਜ ਆਪਾਂ ਇਹ?
ਨਹੀਂ, ਵੇਚਣ ਆਏ ਆ ਜੀ ਆਪਾਂ।
ਅੱਛਾ ਠੀਕ ਹੈ। ਲੈ ਵੇਚਣੀਆਂ ਤਾਂ ਹੈਗੀਆਂ ਨੇ। ਇਹ ਬੱਕਰੀਆਂ ਘਰ ਦੀਆਂ ਨੇ ਕਿ ਲਿਆਂਦੀਆਂ ਨੇ ਬਾਈ?
ਘਰ ਦੀਆਂ ਵੀਰੇ, ਘਰ ਦੀਆਂ, ਕੋਈ ਨਹੀਂ, ਇੱਕ ਨਹੀਂ ਮੁੱਲ ਲਈ ਹੋਈ ਆਪਣੀ।
ਠੀਕ ਹੈ, ਗੱਬਣਾ ਸਾਰੀਆਂ ਕਹਿਣਾ।
ਗੱਬਣਾ ਸਾਰੀਆਂ, ਇਹਦੀ ਗਾਰੰਟੀ ਨਹੀਂ ਆਪਾਂ ਬੱਕਰੀ ਦੀ ਦਿੰਦੇ ਇਕੱਲੀ ਦੀ।
ਠੀਕ ਹੈ, ਬੱਕਰੀਆਂ ਦਿਖਾ ਬਾਈ ਕੱਲੀ ਕੱਲੀ ਤੇ ਮਾਰ ਕੇ ਕੈਮਰਾ। ਲੈ ਆ ਲੈ, ਕਿਸੇ ਦਾ ਥਣ ਦੀ ਪ੍ਰੋਬਲਮ,
ਕੱਲੀ ਕੱਲੀ ਦਿਖਾ।
ਜਮਾ ਹੀ ਨਹੀਂ, ਬੈਠੇ ਆ ਵੀਰੇ, ਜਮੇ ਅੱਜ ਬੈਠੇ ਆ।
ਕਿਸੇ ਦਾ ਪੈਰ ਖੜਿਆ ਹੋਵੇ, ਹੈਂ, ਕਿਸੇ ਦੇ ਦੰਦ ਨਿਕਲੇ ਹੁਣ।
ਮੈਂ ਕਿਹਾ ਦੇਖੋ ਯਾਰ ਵੀਰੇ, ਫੇਰ ਲਿਓ,
ਠੀਕ ਹੈ,
ਦੰਦਾਂ ਦੀ ਵੀ ਗਾਰੰਟੀ ਲੈਨੇ ਆਪਾਂ,
ਦੰਦਾਂ ਦੀ ਵੀ ਗਾਰੰਟੀ ਆ, ਗੱਬਣਾ ਦੀ ਵੀ ਗਾਰੰਟੀ ਹੈ।
ਕੋਈ ਦੇਖ ਲਾ
ਚੱਲ ਛੇ ਦੰਦ ਆ, ਆ ਛੇ ਦੰਦ ਆ ਪੱਠ, ਇਹ ਇਹ ਵੀ ਛੇ ਦੰਦ ਆ ਨਾ।
ਨਾ। ਹੂੰ, ਦੇਖ ਲਓ ਜੀ
ਚੱਲ ਬਈ ਛੇ ਦੰਦ,
ਨਾ,
ਇਹ ਅੱਠ ਦੰਦ ਹੋ ਗਈ।
ਉਹ ਵੀ ਇੰਨੇ ਕੀ ਨੇ, ਨਵੇਂ ਆ ਜੀ ਵੀਰੇ, ਦੂਜੇ ਸੂਏ ਹੁਣ ਸੂਣਾ ਇਹਨਾਂ ਨੇ।
ਡੰਗਰ ਸਾਰੇ ਸਾਫ਼ ਨੇਗੇ ਨਾ। ਹੂੰ ਹੁਣ ਜਿਵੇਂ ਇਹ ਵਧੀਆ ਬੋਕ ਤੋਂ ਲੱਗੀਆਂ ਨੇ ਜਾਂ ਕਿਵੇਂ ਨੇ?
ਹਾਂਜੀ, ਬੜੇ ਬੋਗ ਤੋਂ ਲੋਹਾ ਕਰੇ ਆ ਜੀ, ਉਹ ਤੋਂ ਲੱਗੀਆਂ।
ਠੀਕ ਆ, ਜਾਂ ਐਂ ਤਾਂ ਨਹੀਂ ਹੈਗਾ ਵੀ ਕਿਤੇ ਮਾੜੇ ਤੋਂ ਲੱਗੀਆਂ ਹੋਣ, ਅਗਲਾ ਪੈਸੇ ਲਾ ਦੇ ਖੁੱਲ ਕੇ।
ਨਹੀਂ ਜੀ, ਨਾ ਨਾ ਵੀਰੇ,
ਅੱਛਾ, ਪੂਰਾ ਸਿਰੇ ਦਾ ਬੱਕਰਾ, ਸਿਰੇ ਦੀਆਂ ਬੱਕਰੇ ਤੋਂ ਲੱਗੀ ਹੋਵੇ ਫਿਰ ਅਗਲਾ ਉਹੋ ਜਿਹੇ ਪੈਸੇ ਵੀ ਲਾ ਦਿੰਦੇ ਜਿਹਨੇ।
ਜਿਹੜੇ ਸੋਨੂ ਹੁਣੀ ਆ ਪਛੌੜ ਵਾਲੇ, ਉਹਨਾਂ ਦੇ ਖਲਣੇ 'ਚ ਰੱਖਿਆ ਹੋਇਆ ਬੱਕਰਾ ਆਪਣਾ, ਪੁੱਛ ਵੀ ਲਿਓ ਉਹਨਾਂ ਨੂੰ ਚਾਹੇ।
ਹੂੰ ਅੱਛਾ ਠੀਕ ਆ,
ਆਹ ਮੁੰਡਾ ਉਹਨਾਂ ਦਾ ਛਕਾ ਪ੍ਰਾਹੁਣਾ, ਇਹ ਮਾਮਾ ਇਹ ਉਹਨਾਂ ਦਾ।
ਠੀਕ ਆ। ਲੈ ਵੀ ਵਧੀਆ ਬੋਕ ਦੇ ਨੇ, ਪੂਰੇ ਵਧੀਆ ਬੋਕ ਦੇ ਲੱਗੀਆਂ ਹੋਈਆਂ ਨੇ, ਭਰੀਆਂ ਹੋਈਆਂ ਨੇ ਆਪਦੇ ਬੱਕਰੇ ਤੋਂ, ਆਪਦੀ ਬੱਕਰੀਆਂ ਨੇ ਨਾ।
ਆਪਤੀਆਂ ਜੀ।
ਠੀਕ ਆ, ਚੱਲ ਲੈ ਬਈ, ਠੀਕ ਆ, ਹੈ ਜਿਉਂਦਾ ਰਹਿ।
ਠੀਕ ਆ ਜੀ, ਧੰਨਵਾਦ ਜੀ ਤੁਹਾਡਾ ਵੀਡੀਓ ਦਾ ਜੀ।
ਲਹਿਰ ਤਾਂ ਲੱਗ ਗਈ, ਸੌਦਾ ਚਾਹੇ ਨਹੀਂ ਹੋਇਆ, ਚਲੋ ਲਵੇ ਲੱਗ ਗਿਆ ਸੌਦਾ, ਇੰਨੇ ਨਾਲ ਇੱਕ ਅੱਧਾ ਹੋਰ ਬੰਦਾ ਆ ਕੇ ਇਹਨਾਂ ਨੂੰ ਲਈ ਜਾਊਗਾ ਹੁਣ ਤਾਂ ਨਾ, ਯਾਨੀ ਲਵੇ ਲੱਗ ਗਈ ਗੱਲ।
ਕੋਈ ਨਹੀਂ ਜੀ, ਕੋਈ ਨਹੀਂ।
ਆ ਜਾਓ, ਠੀਕ ਹੈ ਜੀ।